ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Akhandlok ਤੇ ਗੱਲ ਕੀਤੀ ਜਾਵੇ ਖੰਨਾ ਦੀ ਤਾਂ ਖੰਨਾ ਦੇ ਵਿੱਚ ਇੱਕ ਨੌਜਵਾਨ ਜਿਹੜਾ ਕਿ ਮਾਛੀਵਾੜਾ ਸਾਹਿਬ ਦਾ ਰਹਿਣ ਵਾਲਾ ਸੀ ਤੇ ਅਮਰੀਕਾ ਦੇ ਵਿੱਚ ਰੋਜੀ ਰੋਟੀ ਕਮਾਉਣ ਵਾਸਤੇ ਕਈ ਸਾਲਾਂ ਤੋਂ ਗਿਆ ਹੋਇਆ ਸੀ ਅਤੇ ਉੱਥੇ ਟਰਾਲਾ ਚਲਾਉਣ ਦਾ ਕੰਮ ਕਰਦਾ ਸੀ, ਪਰ ਪਰਿਵਾਰ ਤੇ ਉਸ ਵੇਲੇ ਦੁੱਖਾਂ ਦਾ ਪਹਾੜ ਟੁੱਟ ਗਿਆ ਜਦੋਂ ਉਹਨਾਂ ਨੂੰ ਇੱਕ ਮੰਦਭਾਗੀ ਖਬਰ ਸੁਣਾਈ ਗਈ। ਜੀ ਹਾਂ, ਦੱਸ ਦਈਏ ਕਿ ਅਮਰੀਕਾ ਦੇ ਵਿੱਚ ਗਏ ਇਸ ਨੌਜਵਾਨ ਦੀ ਟਰਾਲਾ ਚਲਾਉਣ ਸਮੇਂ ਦਰਦਨਾਕ ਮੌਤ ਹੋ ਗਈ, ਜਿਸ ਤੋਂ ਬਾਅਦ ਇਹ ਗੱਲ ਸੁਣ ਕੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਅਤੇ ਮ੍ਰਿਤਕ ਦੀ ਮ੍ਰਿਤਕ ਦੀ ਦੇਹ ਨੂੰ ਜਿਹੜਾ ਕਿ ਭਾਰਤ ਲਿਆਉਣ ਦੀ ਮੰਗ ਕੀਤੀ ਜਾ ਰਹੀ ਹੈ।
ਕਰਦੇ ਹੋ?
ਮੈਂ ਜੀ ਬਲਜੋਤ ਸਿੰਘ ਦਾ ਮਾਮਾ ਜੀ ਲੱਗਦਾ ਜੀ, ਤੇ ਮੇਰਾ ਇੱਕੋ ਇੱਕ ਭਾਣਜਾ ਸੀ ਬਲਜੋਤ ਸਿੰਘ, ਜੋ ਕਿ ਪਿਛਲੇ ਉੱਨੀ ਦੋ ਹਜ਼ਾਰ ਉੱਨੀ ਤੋਂ ਅ- ਅਮਰੀਕਾ ਵਿੱਚ ਰਹਿ ਰਿਹਾ ਸੀ ਜੀ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ।
ਤੇ ਉੱਥੇ ਟਰਾਲਾ ਚਲਾਉਂਦਾ ਸੀ ਜੀ। ਤੇ ਬਸ ਕੱਲ੍ਹ ਸਾਨੂੰ ਫੋਨ ਆਇਆ ਜੀ, ਕੱਲ੍ਹ ਸ਼ਾਮੀ, ਕਿ ਤੁਹਾਡੇ ਬੱਚੇ ਦਾ ਐਕਸੀਡੈਂਟ ਹੋ ਗਿਆ ਤੇ ਆਈ ਸੀ ਯੂ ਵਿੱਚ ਹੈ। ਤੇ ਪਹਿਲਾਂ ਕਨਫਰਮ ਨਹੀਂ ਹੋਈ ਗੱਲ, ਫਿਰ ਬਾਅਦ 'ਚ ਉਹਨਾਂ ਨੇ ਦੱਸੀ ਵੀ ਡਾਕ- ਵੀ ਡਾਕ- ਆਪਣੇ ਪੁਲਿਸ ਦਾ, ਅਮਰੀਕਨ ਪੁਲਿਸ ਦਾ ਫੋਨ ਆਇਆ ਉਹਨਾਂ ਨੂੰ ਤੇ ਬੱਚਾ ਜਿਹੜਾ ਵੀ ਉਹ ਮਤਲਬ ਡੈੱਡ ਹੋ ਗਿਆ, ਚਲਾਣਾ ਕਰ ਗਿਆ ਜੀ। ਤੇ ਇਸ ਤਰ੍ਹਾਂ ਕਰਕੇ ਭਾਣਾ ਵਾਪਰਿਆ ਜੀ।
ਤੇ ਕਿੰਨਾ ਟਾਈਮ ਹੋ ਗਿਆ ਸੀ ਜੀ ਹੁਣ ਤੱਕ?
ਗਏ ਨੂੰ ਜੀ ਪੰਜ ਕੁ ਸਾਲ ਹੋ ਗਏ ਸੀਗੇ ਜੀ, ਉੱਨੀ ਦਾ ਦੋ ਹਜ਼ਾਰ ਉੱਨੀ ਚ ਗਿਆ।
ਕਿੰਨੇ ਭੈਣ ਭਰਾ ਸੀਗੇ ਜੀ?
ਤੇ ਦੋ ਭੈਣ ਭਰਾ ਸੀ ਜੀ।
ਕੀ ਕੰਮ ਕਰਦਾ ਸੀ ਉੱਥੇ?
ਇਹ ਟਰਾਲਾ ਚਲਾਉਂਦਾ ਸੀ ਜੀ।
ਅੱਛਾ ਜੀ।
ਹਾਂਜੀ।
ਤੇ ਟਰਾਲੇ ਦੇ ਵਿੱਚ ਔਨ the spot death ਹੋਈ ਜਾਂ ਬਾਅਦ ਵਿੱਚ ਕੁਛ?
ਔਨ the spot ਹੀ ਹੋ ਗਈ ਜੀ।
ਅੱਛਾ।
ਹਾਂਜੀ, ਪਹਿਲਾ ਜਨਮ ਦਿਨ ਸੀ ਉਹਦਾ ਜੀ ਪੰਦਰਾਂ ਤਰੀਕ ਜਿਹੜੀ ਪਿੱਛੇ ਲੰਘੀ ਹੈ ਜੀ, ਪੰਦਰਾਂ ਤਰੀਕ ਨੂੰ ਉਹਦਾ ਬਰਥਡੇ ਸੀਗਾ ਤੇ ਬਰਥਡੇ ਵਿਸ਼ ਕੀਤਾ ਮੁੰਡਿਆਂ ਨਾਲ ਉਹਨੇ।
ਹਾਂਜੀ।
ਤੇ ਮਤਲਬ ਕੋਈ ਐਬ ਨਹੀਂ ਸੀ, ਕੋਈ ਨਸ਼ਾ ਨਹੀਂ ਸੀ, ਕੋਈ ਕਿਸੇ ਪ੍ਰਕਾਰ ਦੀ ਕੋਈ ਮਤਲਬ ਉਹ ਨਹੀਂ ਸੀਗੀ ਜੀ। ਬੱਚਾ ਬੜਾ ਮਿਹਨਤੀ ਸੀਗਾ, ਬੜਾ ਮਿਲਣਸਾਰ ਸੀਗਾ।
ਤੇ ਇਕੱਲਾ ਭਰਾ ਹੀ ਸੀਗਾ?
ਇਕੱਲਾ ਇਕੱਲਾ ਸੀਗਾ ਜੀ, ਤੇ ਇੱਕ ਭੈਣ ਸੀ ਉਹ ਆਸਟ੍ਰੇਲੀਆ 'ਚ ਹੈ ਜੀ।
ਅੱਛਾ ਜੀ।
ਤੇ ਮਤਲਬ ਬਸ ਆਹ ਭਾਣਾ ਵਾਪਰ ਗਿਆ ਜੀ।
ਤੇ ਲੜਕੇ ਲੜਕੇ ਦੇ ਪਿਤਾ ਕੀ ਕੰਮ ਕਰਦੇ ਨੇ ਜੀ?
ਲੜਕੇ ਦੇ ਪਿਤਾ ਪਹਿਲਾਂ ਖੇਤੀਬਾੜੀ ਕਰਦੇ ਸੀ, ਹੁਣ ਸਾਹਿਬ ਤਾਂ ਫ੍ਰੀ ਹੈ ਜੀ ਘਰੇ ਹੀ ਮਤਲਬ ਆਪਣਾ।
ਅੱਛਾ ਜੀ।
ਹਾਂਜੀ।
ਮਾਤਾ ਜੀ?
ਮਾਤਾ ਜੀ ਵੀ ਹਾਊਸ ਵਾਈਫ ਨੇ ਜੀ। ਤੇ
ਸਰਕਾਰ ਤੋਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਮੈਂ ਜੀ ਅਸੀਂ ਤੇ ਜੀ ਹੱਥ ਜੋੜ ਕੇ ਹੀ ਅਹ, ਸਰਕਾਰ ਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਤੋਂ ਇਹੀ ਮੰਗ ਕਰਦੇ ਹਾਂ ਕਿ ਸਾਡੀ ਪੰਜਾਬ ਦੀ ਨੌਜਵਾਨੀ ਜਿਹੜੀ ਹੈ, ਨਿੱਤ ਕੋਈ ਨਾ ਕੋਈ ਖਬਰ, ਕੋਈ ਕੈਨੇਡਾ ਤੋਂ, ਕੋਈ ਅਮਰੀਕਾ ਤੋਂ, ਰੋਜ਼ ਖਬਰ ਸੁਣਨ ਨੂੰ ਮਿਲਦੀ ਹੈ, ਅੱਜ ਫਲਾਣੀ ਥਾਂ ਤੇ ਬੱਚਾ ਕੋਈ ਅ, ਟਰਾਲਾ ਉਲਟ ਗਿਆ, ਕੁਛ ਹੋ ਗਿਆ, ਕੋਈ ਉੱਥੇ ਮਰ ਗਿਆ, ਕੋਈ ਉੱਥੇ ਮਰ ਗਿਆ। ਜੇ ਸਾਡੇ ਪੰਜਾਬੀਆਂ ਨੂੰ ਜੇ ਪੰਜਾਬ ਦੇ ਵਿੱਚ ਹੀ ਕੰਮ ਦਿੱਤੇ ਜਾਣ ਤੇ ਸਾਡੇ ਬੱਚਿਆਂ ਨੂੰ ਬਾਹਰ ਜਾਣ ਦੀ ਲੋੜ ਨਹੀਂ ਹੈ। ਇਹੀ ਮੰਗ ਕਰਦੇ ਹਾਂ ਸਰਕਾਰ ਤੋਂ ਕਿ ਇਹਨਾਂ ਬੱਚਿਆਂ ਨੂੰ ਇੱਥੇ ਹੀ ਸੰਭਾਲਿਆ ਜਾਵੇ। ਪੰਜਾਬੀ ਦਾ ਜੋ ਇਹ ਸਾਡਾ ਜਿਹੜਾ ਫੁਲਵਾੜੀ ਹੈ, ਪੰਜਾਬੀ ਜੋ ਪੰਜਾਬੀ ਲੋਕ ਨੇ, ਜੋ ਬੱਚੇ ਨੇ ਸਾਡੇ, ਇਹਨਾਂ ਨੂੰ ਪੰਜਾਬ ਦੇ ਵਿੱਚ ਹੀ ਕੋਈ ਨਾ ਕੋਈ ਰੁਜ਼ਗਾਰ ਦਿੱਤਾ ਜਾਵੇ। ਇਹੀ ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ ਜੀ।
ਗੱਲ ਇਹ ਹੈ ਜੀ, ਪਿਛਲੇ ਤਕਰੀਬਨ ਦਸ ਪੰਦਰਾਂ ਸਾਲ ਤੋਂ ਇਹ ਪਰਿਵਾਰ ਮਾਛੀਵਾੜੇ ਰਹਿ ਰਿਹਾ ਸੀ। ਪਹਿਲਾਂ ਧਨੂਰ ਪਿੰਡ, ਲਾਗ ਪਿੰਡ ਸੀਗਾ ਧਨੂਰ, ਉੱਥੇ ਰਹਿੰਦੇ ਸੀ। ਬਹੁਤ ਸਾਊ ਤੇ ਗੁਰਸਿੱਖ ਪਰਿਵਾਰ ਸੀਗਾ ਜੀ। ਇੱਕੋ ਇੱਕ ਬੇਟਾ ਸੀ ਸਰਦਾਰ ਨਰਿੰਦਰ ਸਿੰਘ ਜੀ ਦਾ। ਬੜੇ ਚਾਵਾਂ ਨਾਲ ਇਹਨਾਂ ਨੇ ਪੜ੍ਹਾਇਆ ਲਿਖਾਇਆ। ਬੱਚਿਆਂ ਦੀ ਜਿੱਦ ਦੇ ਮੂਹਰੇ ਮਾਂ-ਬਾਪ ਹਾਰ ਜਾਂਦੇ ਨੇ। ਦੋ ਹਜ਼ਾਰ ਉੱਨੀ ਦੇ ਵਿੱਚ ਬੱਚੇ ਨੇ ਜਿੱਦ ਕੀਤੀ ਕਿ ਮੈਂ ਅਮਰੀਕਾ ਬਾਹਰ ਜਾਣਾ ਚਾਹੁੰਦਾ। ਇਹਨਾਂ ਨੇ ਭੇਜਤਾ। ਤਕਰੀਬਨ ਪਿਛਲੇ ਤਿੰਨ ਸਾਲ ਤੋਂ ਉੱਥੇ ਟਰਾਲਾ ਚਲਾ ਰਿਹਾ ਸੀ। ਅਚਾਨਕ ਕੱਲ੍ਹ ਸ਼ਾਮੀ ਫੋਨ ਆਇਆ ਕਿ ਬੱਚੇ ਦਾ ਐਕਸੀਡੈਂਟ ਹੋ ਗਿਆ ਤੇ ਉਹਨੂੰ ਹਸਪੀਟਲ ਲੈ ਕੇ ਜਾਇਆ ਗਿਆ, ਤੇ ਅੱਜ ਸਵੇਰੇ ਤਿੰਨ ਕੁ ਵਜੇ ਫੋਨ ਆਉਂਦਾ ਕਿ ਬੱਚੇ ਦੀ ਜਿਹੜੀ ਹੈ ਡੈਥ ਹੋ ਗਈ ਹੈ। ਤੇ ਸੁਣ ਕੇ ਇਕਲੌਤਾ ਪੁੱਤ ਸੀ, ਬਹੁਤ ਜ਼ਿਆਦਾ ਨਿਰਾਸ਼ਾ ਹੋਈ ਕਿ ਬੱਚੇ ਨੂੰ ਅਸੀਂ ਕੀ ਸੋਚ ਕੇ ਘਰੋਂ ਭੇਜਦੇ ਹਾਂ ਤੇ ਅੱਗੇ ਜਾ ਕੇ ਕੋਈ ਪਤਾ ਨਹੀਂ ਹੁੰਦਾ ਕਿ ਕਿਹੜੀ ਹੋਣੀ ਇਹਨੂੰ ਕਿਸ ਜਗ੍ਹਾ ਤੇ ਉਡੀਕ ਰਹੀ ਆ। ਕਦੇ ਕੋਈ ਵੀ ਮਾਂ ਬਾਪ ਇਹ ਸੋਚ ਕੇ ਨਹੀਂ ਬੱਚੇ ਨੂੰ ਘਰੋਂ ਭੇਜਦਾ ਕਿ ਜਾ ਕੇ ਸਾਡੇ ਬੱਚੇ ਨਾਲ ਉੱਥੇ ਕੀ ਹੋ ਜਾਣਾ।
ਇਹ ਦੇਖਿਆ ਜਾਵੇ ਮਾਛੀਵਾੜੇ ਦੇ ਵਿੱਚ ਪਹਿਲਾਂ ਵੀ ਕਈ ਜਿਵੇਂ ਇੱਕ ਅਹ, ਪਹਿਲਾਂ ਹਾਦਸਾ ਹੋਇਆ ਜੀ, ਹੁਣ ਵੀ ਇਹ ਫੇਰ ਇੱਕ ਮੰਦਭਾਗੀ ਘਟਨਾ ਬਹੁਤ ਜ਼ਿਆਦਾ, ਤਾਂ ਮਾਪਿਆਂ ਨੂੰ ਵੀ ਕੁਛ ਅਪੀਲ ਤੁਸੀਂ ਕਰਨਾ ਚਾਹੋਗੇ ਜੀ ਤੁਹਾਨੂੰ?
ਮਾਪਿਆਂ ਨੂੰ ਇਹੀ ਅਪੀਲ ਆ ਜੀ, ਕੁਛ ਸਰਕਾਰਾਂ ਨੂੰ ਵੀ ਅਪੀਲ ਆ ਤੇ ਮਾਪਿਆਂ ਨੂੰ ਵੀ ਅਪੀਲ ਆ। ਦੇਖੋ, ਸਰਕਾਰਾਂ ਵੀ ਜਿੰਨੇ ਬਾਹਰਲੇ ਲੋਕ ਆ ਉਹ ਇੱਥੇ ਆ ਕੇ ਪੰਜਾਬ ਦੇ ਵਿੱਚ ਜੋਬ ਕਰ ਰਹੇ ਨੇ, ਜਿੰਨੀ ਇੰਡਸਟਰੀ ਆ ਜਾਂ ਪੰਜਾਬ ਸਰਕਾਰ ਹੈ, ਇਹਨਾਂ ਨੂੰ ਵੀ ਕੋਸ਼ਿਸ਼ ਕਰਨੀ ਚਾਹੀਦੀ ਹੈ ਕੋਈ ਇਹੋ ਜਿਹਾ ਮਤਾ ਲੈ ਕੇ ਆਵੇ ਵਿਧਾਨ ਸਭਾ ਦੇ ਵਿੱਚ ਸਰਕਾਰ ਕਿ ਜਿਹੜੇ ਪੰਜਾਬੀ ਆ ਉਹਨਾਂ ਨੂੰ ਸੱਤਰ ਪਰਸੈਂਟ ਤਾਂ ਨੌਕਰੀਆਂ ਮਿਲਣ, ਬਾਹਰਲੇ ਬੰਦਿਆਂ ਨੂੰ ਕੋਈ ਤੀਹ ਪਰਸੈਂਟ ਨੌਕਰੀ ਜੇ ਦੇਣੀ ਵੀ ਪੈ ਜੇ ਤਾਂ ਦਿਓ। ਜੇ ਇੱਥੇ ਨਾ ਰੁਜ਼ਗਾਰ ਮਿਲੇ ਤਾਂ ਇਕਲੌਤੇ ਬੱਚੇ ਜਿਹੜੇ ਆ ਉਹ ਮਾਂ-ਬਾਪ ਕਦੇ ਵੀ ਬਾਹਰ ਨਹੀਂ ਭੇਜਣਗੇ, ਜਿਹਨੂੰ ਛੋਟਾ ਮੋਟਾ ਵੀ ਕੋਈ ਨੌਕਰੀ ਇੱਥੇ ਸਰਕਾਰ ਦੇ ਦੇਵੇ।
ਪਤਾ ਨਹੀਂ ਕਿੰਨੇ ਕੁ ਨੌਜਵਾਨ ਨੇ ਜੋ ਲਗਾਤਾਰ ਵਿਦੇਸ਼ਾਂ ਦੇ ਵਿੱਚ ਗਏ ਹੋਏ ਨੇ ਰੋਜ਼ੀ ਰੋਟੀ ਕਮਾਉਣ ਦੇ ਵਾਸਤੇ, ਪਰ ਕਈਆਂ ਦੀਆਂ ਅਜਿਹੀਆਂ ਜਦੋਂ ਮੰਗਤ ਅਜਿਹੀਆਂ ਮੰਦਭਾਗੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ ਤਾਂ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟ ਜਾਂਦਾ ਹੈ। Bureau report, Akhandlok.